ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆਪਾਂ ਟੋਕੀਓ ਤੋਂ ਚੱਲੇ ਆ ਇੱਥੋਂ ਟੋਯੋਕੋ। ਟਿਕਟਾਂ ਮਿਲ ਗਈਆਂ ਜੀ ਆਪਾਂ ਨੂੰ ਬੱਸ ਵਾਲੀਆਂ।
So please refrain from smoking and
ਆਹ ਵੇਖੋ ਬਰਫ਼, ਬੱਦਲ ਹੀ ਬੱਦਲ, ਕਿੰਨਾ ਕਲੀਅਰ ਆ। ਪੀ ਲਈਏ ਥੋੜਾ ਜਿਹਾ। ਹਾਂਜੀ ਦੋਸਤੋ, ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ, ਬਹੁਤ ਸੋਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Welcome to another vlog, day four. Time ਹੋ ਰਿਹਾ ਸੱਤ ਤਰਤਾਲੀ। ਆਪਾਂ ਬੈਠੇ ਹੋਏ ਆ ਜੇ ਆਰ ਜੈਪਨੀਜ਼ ਰੇਲ ਦੇ ਵਿੱਚ ਤੇ ਹੁਣ ਆਪਾਂ ਜਾ ਰਹੇ ਹਾਂ। ਹੁਣ ਆਪਾਂ ਟੋਕੀਓ ਤੋਂ ਚੱਲੇ ਹਾਂ ਇੱਥੋਂ ਟੋਯੋਕੋ, ਟੋਯੋ ਟੋਯਾਮਾ, ਸੌਰੀ ਟੋਯਾਮਾ। ਆਪਾਂ ਬੈਠੇ ਹਾਂ ਜੇ ਆਰ ਜੈਪਨੀਜ਼ ਰੇਲ ਦੇ ਵਿੱਚ, ਫਸਟ ਕਲਾਸ ਆ ਇੱਥੋਂ ਦੀ। ਤਾਂ ਹੀ ਕਿ ਚਲੋ ਸਫ- ਸਫ਼ਰ ਬੜਾ ਲੰਬਾ ਸੀ। ਹੁਣ ਮਤਲਬ ਕਿ ਤੁਸੀਂ ਲਾ ਲਓ ਕਿ ਤਿੰਨ ਘੰਟੇ ਇਹਨੂੰ ਵੱਧ ਲੈ ਤਿੰਨ ਘੰਟੇ ਆਪਣਾ ਸਫ਼ਰ ਹੈਗਾ ਹੈ ਨਾ ਇੱਥੇ, ਤੇ ਅਗਾਂਹ ਵੀ ਹੋਰ ਹੈਗੇ ਆ ਬੱਸ 'ਤੇ ਜਾਣਾ।
本日も 北陸新幹 線 をご利用くださいましてありがとう ございます。
ਕਿੱਥੇ ਜਾ ਰਹੇ ਹਾਂ ਉਹ ਤੁਹਾਨੂੰ ਅਖੀਰ 'ਤੇ ਦੱਸਾਂਗੇ। ਬਟ the ਟਾਈਮਿੰਗ
この電車は輝長野経 由敦 賀行き。
ਆਨੰਦ ਵਾ, ਵਧੀਆ ਵਾ, ਕੰਫਰਟੇਬਲ ਸੀਟਾਂ ਵਾ ਹੈ ਨਾ, ਅੱਗੇ ਪਿੱਛੇ ਵੀ ਹੋ ਜਾਂਦੇ ਆ ਪ੍ਰੋਪਰਲੀ, ਲੈਗ ਰੂਮ ਬਹੁਤ ਜ਼ਿਆਦਾ ਵਾ।
全 車指定席で 自由席 はございません。
ਮੈਂ ਇੱਕ ਗੇੜਾ ਦਵਾ ਦਵਾਂ ਤੁਹਾਨੂੰ ਇੱਦਾਂ, ਬਟ ਜੇ ਕੋਈ ਨਹੀਂ ਵੇਖਣਾ ਤਾਂ ਕਰਕੇ ਆਪ ਵੜਨਾ ਹੋਵੇ।
次 は長 野にご使用の際は、周りのお客様のご迷惑となりませんよう、デッキをご利用ください。駅、不審なものや行為にお気づきの場合は、乗務員または駅係員までお知らせください。また。
この列車は各駅に停まります。
切符をお取りください。
ਇਸ਼ਨਾਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਸਾਰੀ ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਹੁਣ ਆਏ ਹਾਂ ਟਿਓਆਮਾ ਸਟੇਸ਼ਨ। ਟਿਓਆਮਾ ਸਟੇਸ਼ਨ ਤੋਂ ਆਪਾਂ ਜਾਣਾ ਵਾ ਸ਼ਿਰਕਾਵਾਗੋ। ਸ਼ਿਰਕਾਵਾਗੋ ਕੀ ਆ, ਉੱਥੇ ਕਿੱਦਾਂ ਦਾ ਨਜ਼ਾਰਾ ਵਾ, ਉਹ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ, ਉੱਥੇ ਜਾ ਕੇ ਵਿਖਾਵਾਂਗੇ। ਪਰ ਫੋਰ ਦੀ ਟਾਈਮਿੰਗ ਆਪਾਂ ਹੁਣ ਲੱਭਣ ਦੇ ਆ ਬੱਸ ਕਿਹੜੀ ਜਾਣਾ ਵਾ, ਕਿਉਂਕਿ ਸਾਨੂੰ ਆਲਮੋਸਟ ਦੋ ਘੰਟੇ ਦੀ ਰਾਈਡ ਰਹੀ ਆ ਸਾਡੀ, ਬੁਲੇਟ ਟ੍ਰੇਨ ਤੇ ਕਹਿ ਲਓ ਜਾਂ ਜੇ ਆਰ ਪਾਸ ਜਿਹੜਾ ਵੀ ਟ੍ਰੇਨ ਕਹਿੰਦੇ ਆ। ਤੇ ਹੁਣ ਅਸੀਂ ਬੱਸ ਫੜ ਕੇ ਘੰਟਾ ਅੱਗੇ ਨਿਕਲਣਾ ਵਾ। ਟਿਕਟਾਂ ਮਿਲ ਗਈਆਂ ਜੀ ਆਪਾਂ ਨੂੰ ਬੱਸ ਵਾਲੀਆਂ। ਇਹ ਪਈਆਂ ਆਪਾਂ ਨੂੰ ਚੌਵੀ ਸੌ ਜੈਪਨੀਜ਼ ਯੈਨ। ਤੇ ਹੁਣ ਇਹ ਟਿਕਟ ਹੈਗੀ ਆ ਟੋਕੀਓ ਟੂ ਸ਼ਿਰਕਾਵਾਗੋ। ਇੱਕ ਘੰਟਾ ਕੁਝ ਲੱਗਣਾ ਵਾ। ਹੁਣ ਮਾੜਾ ਮੋਟਾ ਛਕ ਛੁਕ ਲਈਏ ਕੁਝ ਕਾਫੀ।
ਸਾਡੇ ਰੇਟ ਦਾ ਹੈਕ ਦੱਸ ਦਿਓ।
ਰੇਟ ਦਾ ਹੈ ਮਤਲਬ
ਇੱਥੇ ਦਾ ਆਸਟ੍ਰੇਲੀਆ ਦਾ ਇੱਕ ਡਾਲਰ ਉੱਥੇ ਦਾ ਨੱਬੇ, ਇੱਥੇ ਦਾ ਨੱਬੇ ਯੈਨ ਪੈਂਦਾ ਆ, ਪਰ ਅਸੀਂ ਆਸਟ੍ਰੇਲੀਆ ਦੇ ਇੱਕ ਡਾਲਰ ਨੂੰ ਸੌ ਸੌ ਯੈਨ ਚ ਕਨਵਰਟ ਕਰੀ ਜਾਂਦੇ ਆ। ਸੋ ਚੌਵੀ ਸੌ is ਚੌਵੀ ਡਾਲਰ for us.
ਆਹੋ ਚੌਵੀ ਸੌ ਮਤਲਬ ਚੌਵੀ ਡਾਲਰ ਹੋ ਗਏ ਆਸਟ੍ਰੇਲੀਆ ਦੇ। ਕੀ ਹੁਣ ਨਾ ਜਿਸ ਤਰ੍ਹਾਂ ਨਾਲ ਨਾਲ ਜਦੋਂ ਉਹਨਾਂ ਨਾਲ ਗੱਲ-ਗੁਲ ਕਰਦੇ ਆ ਤੇ ਉਹ ਗੱਲ ਕਰਦੇ ਕਰਦੇ ਉਹਨਾਂ ਦੀ ਭਾਸ਼ਾ ਦੇ ਵਿੱਚ ਵੀ ਹਨਾ ਟਰਾਂਸਲੇਟ ਕਰ ਲਈਦਾ। ਤੇ ਹੁਣ ਜਾਣ ਲੱਗੇ ਮੈਂ ਕਿਹਾ ਅਰੀਗਾਤੋ ਗੋਜ਼ਾਇਮਾਸੂ ਇੱਦਾਂ ਕਰਕੇ ਹਨਾ, ਉਹਦਾ ਮਤਲਬ thank you very much. ਤੇ ਅਗਲਿਆਂ ਨੂੰ ਵਧੀਆ ਲੱਗਦਾ ਕਿ ਚਲੋ ਤੁਸੀਂ ਉਹਨਾਂ ਦੀ ਭਾਸ਼ਾ 'ਚ ਉਹਨਾਂ ਨੂੰ ਜਵਾਬ ਦਿੰਦੇ ਪਏ ਜੇ। ਸਟਾਰਬਕਸ ਮਿਲ ਜੇ, ਮੈਂ ਕਹਿੰਦਾ ਧੰਨ ਧੰਨ ਹੋ ਜਾਂਦੀ ਇੱਥੇ। ਕਿੰਨਾ ਸੋਹਣਾ ਵੀ ਆ, ਕਿੰਨਾ ਘੈਂਟ ਆ। ਦੱਸੋ ਐਕਸਪੀਰੀਅੰਸ।
Okay, this
ਇੱਥੇ ਜੀ ਐਕਸਪੀਰੀਅੰਸ ਇਹ ਸ਼ੇਅਰ ਹੋ ਰਿਹਾ ਵਾ ਕਿ ਅਸੀਂ ਸਟਾਰਬਕਸ ਦੇ ਵਿੱਚ ਜਦੋਂ ਕੌਫੀ ਲੈਣ ਗਏ ਅਤੇ ਉੱਥੇ ਕੌਫੀ ਉਹਨੇ ਗਰਮ ਅਸੀਂ ਮੰਗੀ ਸੀ ਅਤੇ ਉਹਨੂੰ ਲੱਗਾ ਸੀ ਅਸੀਂ ਕਰ ਕੱਪ ਨੂੰ ਨਾ ਉੱਦਾਂ ਹੀ ਬਿਨਾਂ ਕਿਸੇ ਕਵਰ ਤੋਂ ਫੜਨ ਲੱਗੇ ਹਾਂ, ਅਤੇ ਉਹਨੇ ਇੰਨੀ ਘਬਰਾ ਗਈ ਉਹ ਜਿਹੜੀ ਸਰਵ ਕਰ ਰਹੀ ਸੀ ਸਾਨੂੰ ਕਿ ਉਹਨੂੰ ਲੱਗਾ ਕਿ ਕਿਤੇ ਹੱਥ ਨਾ ਜਲ ਜੇ। ਅਤੇ ਇੰਨੇ ਕੇਅਰਿੰਗ ਲੋਕ ਨੇ ਕਿ ਤੁਸੀਂ ਆਪੇ ਹਿਸਾਬ ਲਾ ਲਓ ਕਿ ਉਹਨਾਂ ਦੇ ਕਲਚਰ ਦੇ ਵਿੱਚ ਕਿ ਉਹਨਾਂ ਦਾ ਇੱਥੋਂ ਤੱਕ ਨਹੀਂ ਹੈ ਕਿ ਸਿਰਫ ਤੁਸੀਂ ਬਾਏ ਕੀਤਾ, ਉਹਨਾਂ ਨੇ ਸੈੱਲ ਕੀਤਾ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਆਪਣੀ ਅਟਮੋਸਟ ਸਰਵਿਸ ਦੇ ਸਕੀਏ, ਅਤੇ ਉਹ ਐਕਸਪੀਰੀਅੰਸ ਦਾ ਪਾਰਟ ਅਸੀਂ ਤੁਹਾਡੇ ਨਾਲ ਇੱਥੇ ਸ਼ੇਅਰ ਕਰ ਰਹੇ ਸੀ।
ਐਕਸਪੀਰੀਅੰਸ ਇਦਾਂ ਦੇ ਕਾਫੀ ਰਹਿੰਦੇ ਆਪਣੇ, ਇਹ ਨਹੀਂ ਕਿ ਇਦਾਂ ਦਾ ਇੱਕੋ ਹੀ ਐਕਸਪੀਰੀਅੰਸ ਆ।
ਹਾਂ,
ਕਾਫੀ ਉਹ ਕੇਅਰਿੰਗ ਨੇ, ਹਨਾ, ਕਾਫੀ ਕੇਅਰਿੰਗ ਨੇ।
ਐਗਜ਼ੈਕਟਲੀ।
ਤੇ ਲਾਈਕ ਹੁਣ ਜਿਸ ਤਰ੍ਹਾਂ ਉਹ ਰਿਸਿਪਟ ਹੀ ਫੜਾਉਣੀ ਤੇ ਰਿਸਿਪਟ ਵੀ ਦੋਵੇਂ ਹੱਥਾਂ ਨਾਲ ਫੜਾਉਣੀ, ਹਨਾ, ਉਹ ਇੱਕ ਵਨ ਆਫ the factor ਆ ਉਹਨਾਂ ਦੇ ਕਲਚਰ ਦਾ।
ਯਾ, ਹੁਣ ਮੈਂ ਵੀ ਏਦਾਂ ਕਰਨ ਲੱਗ ਪਈ ਆ।
ਬਿਊਟੀਫੁਲ ਆ। ਮੇਰੇ ਕਹਿੰਦਾ ਅਸੀਂ ਅਸੀਂ ਝੁਕ ਝੁਕ ਜਿਸ ਤਰ੍ਹਾਂ ਪ੍ਰੀ ਪਿਆਰ ਨਾਲ
ਇੰਨਾ ਚੁੱਕ ਚੁੱਕ ਕੇ ਮੇਰੀ ਪਿੱਠ ਦੁਖਣ ਲੱਗ ਪਈ ਆ।
ਆ ਕੋਈ ਬੱਸ 'ਤੇ ਬਹਿ ਗਏ ਆ ਤੇ ਹੁਣ ਸ਼ਿਰਕਾਵਾਗੋ ਨੂੰ ਚੱਲੇ।
Gassho style houses are complete with running from small expensive.
ਹਾਂਜੀ ਦੋਸਤੋ, ਲੋ ਜੀ, ਸ਼ਿਰਕਾਵਾਗੋ ਪਹੁੰਚ ਗਏ ਤੇ ਮੀਂਹ ਪਈ ਜਾਂਦਾ, ਮੀਂਹ ਪਈ ਜਾਂਦਾ ਸ਼ਿਰਕਾਵਾਗੋ ਦੇ ਵਿੱਚ। ਸੋ ਆਪਾਂ ਇੱਥੇ ਸਟੇ ਕੀਤਾ ਅੱਜ। ਉਹਨੇ ਰੂਮ ਦਾ ਟੂਰ ਬਾਅਦ ਚੋਂ ਦੇਣਾ ਦਾ ਟੂਰ ਆਪਾਂ ਬਾਅਦ ਚੋਂ। ਮੈਂ ਇੱਕੋ ਇੱਕ ਹੱਥ 'ਚ ਛਤਰੀ ਫੜੀ ਆ ਤੇ ਇੱਕ ਹੱਥ 'ਚ ਮੈਂ ਵਲੌਗਿੰਗ ਕਰਦਾ ਨਾਲ ਨਾਲ। ਤੁਹਾਨੂੰ ਮੀਂਹ ਦੀ ਆਵਾਜ਼ ਵੀ ਸੁਣੀ ਜਾਣੀ ਆ, which I think it's a very good. ਇਹਨੂੰ ਉਹ ਜਿਹੜਾ ਵੇਖਦੇ ਨੇ ਇੰਟਰਨੈਟ ਤੇ ਆਪਾਂ A S M R, ਉਹ ਹੋਣਾ ਇਹ ਅੱਜ। ਤੇ ਗੱਲਾਂ ਵੀ ਕਰੀ ਜਾਵਾਂਗੇ ਨਾਲ ਨਾਲ ਆਪਾਂ, ਨਾਲ ਨਾਲ ਦੇਖੀ ਵੀ ਜਾਣਾ, ਆਨੰਦ ਵੀ ਲਈ ਜਾਣਾ। ਉਹ ਪਹਾੜਾਂ ਦੇ ਵੇਖੋ ਤੁਸੀਂ, ਉਹ ਵੇਖੋ ਬਰਫ਼ ਲੱਗੀ ਪਈ ਹੈ ਆ ਪੂਰੀ, ਥੋੜੀ ਥੋੜੀ ਦੇ ਹੋਣੀ ਤੁਹਾਨੂੰ। ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ, ਬਹੁਤ ਸੋਹਣਾ। ਛੱਡ ਹੀ ਗੱਲ ਤੋਂ। ਮੈਂ ਅਸਲ ਦੇ ਵਿੱਚ ਨਾ ਸ਼ਿਰਕਾਵਾਗੋ ਬਾਰੇ ਉੱਥੋਂ ਵੇਖਿਆ ਸੀ, ਨਵਦੀਪ ਬਰਾੜ ਆਪਣੇ ਜਿਹੜੇ ਵਲੌਗਿੰਗ ਚੈਨਲ ਵਾਲੇ ਭਾਜੀ ਆ, ਉਹਨਾਂ ਤੋਂ ਵੇਖਿਆ ਸੀ ਮੈਂ। ਤੇ ਬਹੁਤ ਸੋਹਣਾ ਵਾ, ਬਹੁਤ ਸੋਹਣਾ। ਇੱਥੇ ਸੋਲਾਂ ਕੁ ਸੌ ਬੰਦਾ ਰਹਿੰਦਾ ਜੇ, ਜੋ ਉਹਨਾਂ ਨੇ ਦੱਸਿਆ। ਵਰਲਡ unesco ਹੈਰੀਟੇਜ ਸਾਈਟ ਆ। ਹਜੇ ਤੱਕ ਲੋਕੀ ਪੁਰਾਣੇ ਘਰਾਂ ਦੇ ਵਿੱਚ ਉਦਾਂ ਹੀ ਰਹਿੰਦੇ ਆਪਣੇ, ਹਨਾ, ਸੇਮ ਕਲਚਰ ਉਹਨਾਂ ਨੇ ਛੱਡਿਆ ਨਹੀਂ ਪੁਰਾਣਾ। ਆਹ ਵੇਖੋ ਖੇਤਾਂ, ਖੇਤ ਚੈੱਕ ਕਰੋ ਤੁਸੀਂ। ਆਹ ਵੇਖੋ ਬਰਫ਼, ਬੱਦਲ ਹੀ ਬੱਦਲ।
ਉਹ ਪਾਣੀ ਦਾ ਸਿਸਟਮ ਵੇਖੋ ਜੀ, ਇਰੀਗੇਸ਼ਨ ਸਿਸਟਮ ਇਹਨਾਂ ਦਾ। ਮੈਂ ਕਹਿੰਦਾ ਮੈਨੀਫੈਸਟ ਕਰੋ ਤੇ ਸਾਰਾ ਕੁਝ ਹੋ ਜਾਂਦਾ। ਮੈਨੀਫੈਸਟੇਸ਼ਨ ਬਹੁਤ ਤਗੜੀ ਚੀਜ਼ ਆ। ਤੇ ਇਹੀ ਮੈਨੀਫੈਸਟੇਸ਼ਨ ਮੈਂ ਇਹੀ ਮੈਨੀਫੈਸਟੇਸ਼ਨ ਮੈਂ ਨਵਦੀਪ ਬਰਾੜ ਬਾਈ ਦੇ ਵਲੌਗਾਂ ਦੇ ਵਿੱਚ ਵੇਖੀ ਸੀ ਕਿ ਯਾਰ ਮੈਂ ਵੀ ਸ਼ਿਰਕਾਵਾਗੋ ਇੱਕ ਵਾਰੀ ਜਾਊਂਗਾ ਜਾਊਂਗਾ ਹਨਾ ਘੁੰਮਣ ਵਾਸਤੇ। ਤੇ ਮੈਨੂੰ ਇੱਕ ਸੁਪਨਾ ਜਿਹਾ ਲੱਗਣ ਦਿਆ ਕਿ ਮੈਂ ਇੱਥੇ ਆ ਹੁਣ ਅੱਜ। ਤੇ ਤੁਸੀਂ ਵੇਖੋ, ਮਹਾਰਾਜ ਕਿਰਪਾ ਕਰਨ ਤੇ ਕੀ ਨਹੀਂ ਕੁਝ ਉਹ ਹੱਦਾ, ਸਭ ਕੁਝ ਉਹ ਹੱਦਾ। ਆਪਾਂ ਕਈ ਵਾਰੀ ਚੀਜ਼ਾਂ ਨੂੰ ਛੋਟੀਆਂ ਲੈ ਜਾਂਦੇ, ਬੜਾ ਛੋਟੀਆਂ ਨਹੀਂ ਹੁੰਦੀਆਂ।
ਕਹਿੰਦੇ ਕਹਿੰਦੇ
ਬੱਸਾਂ ਦਾ ਜੀ ਇੱਥੇ ਆਹੀ ਸਿਸਟਮ ਆ ਕਿ ਬੱਸਾਂ ਬੱਸ ਸਟਾਪ ਜਿਹੜੇ ਆ ਲਿਮਿਟਿਡ ਜਿਹੇ ਹੀ ਆ ਹਨਾ, ਕਿਉਂਕਿ ਤੁਸੀਂ ਦੋ ਤਿੰਨ ਘੰਟੇ ਦੇ ਵਿੱਚ ਵਿੱਚ ਸਾਰਾ ਪਿੰਡ ਗਾਹ ਸਕਦੇ ਜੇ। ਤੁਸੀਂ ਦੋ ਤਿੰਨ ਘੰਟੇ ਦੇ ਵਿੱਚ ਵਿੱਚ ਸਾਰਾ ਪਿੰਡ ਘੁੰਮ ਸਕਦੇ ਆ।
ਉੱਥੇ ਆ।
ਮੌਸਮ ਬਹੁਤ ਵਧੀਆ ਜੀ, ਮੀਂਹ ਦਾ ਹੀ ਚੱਕਰ ਆ ਜ਼ਿਆਦਾ, ਪਰ ਮੀਂਹ ਵੀ you know ਕੁਦਰਤ ਦਾ ਹਿੱਸਾ ਵਾ, ਕੁਦਰਤ ਹੀ ਆ, ਤੇ ਫਿਰ ਆਪਾਂ ਮੀਂਹ ਨੂੰ ਵੀ ਮਾੜਾ ਨਹੀਂ ਕਹਿ ਸਕਦੇ। ਦਰਖਤ ਇੰਨੇ ਸੋਹਣੇ ਲੱਗਣ ਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬੱਦਲ ਐ ਥੱਲੇ ਆਉਂਦੇ ਪਏ ਆ ਹਨਾ, ਦਰਖਤਾਂ ਦਾ ਕਲਰ ਆ ਹਰਾ ਵੀ ਬਹੁਤ ਡਿਫਰੈਂਟ ਆ। ਇੱਕ ਵਾਰੀ ਇਦਾਂ ਹੀ ਹੋਇਆ ਸੀ, ਮੈਨੂੰ ਨਾਲ ਚੇਤਾ ਆ ਗਈ ਸੰਤ ਮਸਕੀਨ ਜੀ ਦੀ ਕਥਾ। ਸੰਤ ਮਸਕੀਨ ਜੀ ਨੇ ਦੱਸਿਆ ਸੀ ਇੱਕ ਵਾਰੀ, ਕਹਿੰਦੇ ਕਿ ਇਸ ਤਰ੍ਹਾਂ ਉਹਨਾਂ ਦੇ ਮਿੱਤਰ ਸੀ ਤੇ ਉਹਨਾਂ ਨੇ ਕਿਹਾ ਕਿ ਮੈਂ ਇੱਕ ਪੇਂਟਿੰਗ ਕਰਨਾ ਚਾਹੁੰਦਾ ਤੇ ਉਹ ਦਰਖਤਾਂ ਦੀ ਪੇਂਟਿੰਗ ਕਰਨੀ, ਤੇ ਸੰਤ ਮਸਕੀਨ ਜੀ ਨੇ ਕਹਿ ਕੇ ਤੇ ਕਿਸੇ ਕੋਲੋਂ ਹਰਾ ਰੰਗ ਮੰਗਵਾ ਲਿਆ। ਉਹ ਕਹਿੰਦੇ ਹਰਾ ਵੀ ਇੱਕ ਨਹੀਂ ਆ, ਹਰਾ ਵੀ ਕਿੰਨੇ ਤਰ੍ਹਾਂ ਦਾ ਹੀ ਆ। ਤੇ ਉਹ ਉਹੀ ਚੀਜ਼ ਮੈਨੂੰ ਯਾਦ ਆ ਰਹੀ ਹੈ ਕਿ ਸੱਚੀ ਜਿਹੜਾ ਕੁਦਰਤ ਦਾ ਹਰਾ ਵਾ ਹਨਾ, ਕਿ ਇਹ ਜਿਹੜਾ ਦਰਖਤ ਵਾ ਉਹ ਕਿੰਨੇ ਤਰ੍ਹਾਂ ਦਾ ਡਿਫਰੈਂਟ ਡਿਫਰੈਂਟ ਕਲਰ ਆ ਹਨਾ, ਕਿ ਤੁਸੀਂ ਖੁਦ ਅੱਖਾਂ ਨੂੰ ਵੇਖ ਸਕਦੇ ਕਿ ਤੁਹਾਡਾ ਕੈਮਰਾ ਵਾ, ਕੈਮਰਾ ਇੰਨਾ ਜਸਟਿਸ ਨਹੀਂ ਕਰਦਾ, ਸਿੱਧੀ ਜਿਹੀ ਗੱਲ ਆ ਹਨਾ। ਮੈਂ ਨਾਲ ਘੁੰਮ ਰਿਹਾ ਵਾਂ, ਮੈਨੂੰ ਹੈ ਕਿ ਚਲੋ ਮੇਰੀ ਇੱਕ ਮਾੜੀ ਜਿਹੀ ਡਾਕੂਮੈਂਟਰੀ ਬਣੀ ਜਾਵੇ, ਨਾਲ ਤੁਹਾਨੂੰ ਮੈਂ ਦਿਖਾਈ ਜਾਵਾਂ, ਬਟ ਜੈਨੂਅਨਲੀ ਜੋ ਮੈਨੂੰ ਅੰਦਰ ਫੀਲ ਹੁੰਦਾ ਪਿਆ ਉਹ ਇਹ ਹੈ ਕਿ ਮਹਾਰਾਜ ਦੇ ਕਿੰਨੇ ਅਨੋਖੇ ਰੰਗ ਵਾ, ਕਿ ਇਹ ਜਿਹੜਾ ਹਰਾ ਵੀ ਆ ਇਹ ਕਿੰਨੇ ਕਿੰਨੇ ਤਰ੍ਹਾਂ ਦਾ ਵਾ। ਇਹ ਸਿਰਫ ਤੁਹਾਡੇ ਨੇਤਰਾਂ ਦੇ ਵਿੱਚ ਮਹਾਰਾਜ ਨੇ ਇੰਨੀ ਪਾਵਰ ਪਾਈ ਆ ਕਿ ਤੁਸੀਂ ਉਹ ਚੀਜ਼ ਨੂੰ ਮਹਿਸੂਸ ਕਰ ਸਕੋ, ਦੇਖ ਸਕੋ ਹਨਾ। ਤੇ ਬਾਕੀ ਬਹੁਤ ਸੋਹਣਾ ਜੀ, ਬਹੁਤ ਸੋਹਣਾ ਵਾ ਪਿੰਡ, ਬਹੁਤ ਸੋਹਣਾ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰੋ ਆਜੋ ਸ਼੍ਰੀ ਗਾਵਾ ਗੋ, ਸ਼੍ਰੀ ਗਾਵਾ ਗੋ।
<laughs> With the technology nowadays, you would think that a camera could capture even more than what your eyes can capture.
ਸਭ ਤੋਂ ਵੱਡਾ ਕੈਮਰਾ ਮਹਾਰਾਜ ਨੇ ਇੱਥੇ ਲਾਇਆ।
Yeah, the cameras don't even come close to what our eyes can see. ਬੱਦਲ ਦਰਖਤ ਦੇ ਵਿੱਚ ਹੀ ਆ ਵਾਹਿਗੁਰੂ। ਉਹ ਦੇਖੋ ਕਿੰਨਾ ਸੋਹਣਾ।
ਸਾਨੂੰ ਪਿੰਡਾਂ ਦੀ ਪਿੰਡਾਂ ਦੀ ਯਾਦ ਆਈ ਜਾਂਦੀ ਆ। ਬਸ ਇੱਕ ਗੱਲ ਆ, ਪਿੰਡ ਵਿੱਚ ਏਦਾਂ ਦੇ ਛਤਰੀਆਂ ਨਹੀਂ ਹੈਗੀਆਂ ਵੱਡੀਆਂ ਵੱਡੀਆਂ।
ਗਲੀਆਂ ਵੇਖੋ ਤੁਸੀਂ ਪਿੰਡ ਦੀਆਂ, ਆਹ ਪਾਣੀ ਆਉਂਦਾ ਥੱਲੇ, ਇਹ ਨੱਕੇ ਮੋੜੇ ਇਹਨਾਂ ਨੇ, ਪੁਰਾਣੇ ਘਰ। ਹੁਣ ਅਸੀਂ ਚੱਲੇ ਆ ਇੱਕ ਸਨੈਕਸ ਵਾਲੀ ਜਗ੍ਹਾ ਵਾ ਤੇ ਉੱਥੇ ਸਨੈਕਸ ਮਿਲਦੇ ਆ। ਆਖੋ ਥੈਸ਼ਟ, ਕਿਹੜੀ ਰੂਫ ਕਹਿੰਦੇ ਇਹਨੂੰ? ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਜੀ, ਮੈਂ ਕੈਮਰਾ ਬੰਦ ਕਰਦਾ ਥੋੜੇ ਚਿਰ ਵਾਸਤੇ ਕਿ ਚੱਲ ਹੁਣ ਕੀ ਹਨਾ ਵਿਖਾਵਾਂ।
ਨਹੀਂ ਕੈਪਚਰ ਹੋ ਚੁੱਕੇ ਮੈਂ ਕਿਹਾ ਕੈਮਰਾ ਜਸਟਿਸ ਨਹੀਂ ਕਰਦਾ ਮੈਂ।
ਲੋ ਜੀ, ਮੈਂ ਵਿੱਚੋਂ ਜੇ ਕੈਮਰਾ ਬੰਦ ਕਰਦਾ ਕਿ ਚੱਲ ਹੁਣ ਕੀ ਦਿਖਾਣਾ ਹਨਾ, ਬਟ ਇਹ ਨਹੀਂ ਪਤਾ ਲੱਗਦਾ ਮੈਂ ਕੀ ਵਿਖਾਵਾਂ ਤੇ ਕੀ ਨਾ ਵਿਖਾਵਾਂ, ਕਿਉਂਕਿ ਸਾਰਾ ਕੁਝ ਹੀ ਬਹੁਤ ਸੋਹਣਾ ਵਾ। ਆਹ ਵੇਖੋ ਓਲਡ ਸਕੂਲ ਸਟਾਈਲ ਹਨਾ। ਮੈਨੂੰ ਚੇਤਾ ਇਦਾਂ ਦੀਆਂ ਚੀਜ਼ਾਂ ਨਾ ਅਸੀਂ ਉਹ ਵੇਖਦੇ ਹੁੰਦੇ ਸੀ, ਕਾਰਟੂਨ ਵੇਖਦੇ ਹੁੰਦੇ ਸੀ ਛਿਨ ਚੈਨ ਡੋਰੇਮੋਨ ਵਾਲੇ, ਤਾਂ ਇਦਾਂ ਦੀਆਂ ਦੁਕਾਨਾਂ ਕਾਰਟੂਨਸ ਦੇ ਵਿੱਚ ਦਿਖਦੀਆਂ ਹੁੰਦੀਆਂ। ਤੇ ਅੱਜ ਇਦਾਂ ਲੱਗਣ ਦਾ ਇਸ ਤਰ੍ਹਾਂ ਹਨਾ, ਉੱਥੇ ਵੀ ਹੈਗਾ ਸਿਟੀ ਦੇ ਵਿੱਚ, ਟੋਕੀਓ ਦੇ ਵਿੱਚ, ਬਟ ਇਹ ਬਹੁਤ ਅਥੈਂਟਿਕ ਆ, it's way more than authentic. ਤੇ ਕਹਿ ਨਹੀਂ ਸਕਦੇ ਹਨਾ, ਅਗਲੇ ਆਪਣਾ ਲਾਈਫ ਸਟਾਈਲ, ਆਪਣਾ ਜਿਹੜਾ ਉਹਨਾਂ ਦਾ ਰਹਿਣ ਦਾ ਤਰੀਕਾ, ਸਾਰਾ ਕੁਝ ਸੋਸ਼ਲ, ਉਹ ਉਹਨਾਂ ਨੇ ਉੱਦਾਂ ਦਾ ਮੇਨਟੇਨ ਕੀਤਾ। ਪਿੱਛੇ ਜੇ ਲੜ ਪਈ ਲੜ ਪਈ ਮੇਰੇ ਆ, ਹੁਣੇ ਹੁਣੇ ਮਨਾਇਆ ਉਹਨੇ ਵਾਪਸ ਕਿ ਚੁੱਪ ਕਰ ਜਾ, ਨਾਲ ਤੁਰੀ ਆ, ਲੜ ਪਏ ਸੀ, ਪਰ ਬੜੇ ਪਿਆਰ ਜਿਹੇ ਤਰੀਕੇ ਨਾਲ ਮਨਾ ਲਿਆ ਵਿਚਾਰੇ ਨੇ।
ਇੱਥੇ ਅਸੀਂ ਰੈਸਟੋਰੈਂਟ ਦੇ ਵਿੱਚ ਆਏ ਸੀ ਜੀ।
ਅਸੀਂ ਇੱਕ
ਇੱਥੇ ਰੈਸਟੋਰੈਂਟ ਬਹੁਤ ਹੀ ਲੋਕਲ ਰੈਸਟੋਰੈਂਟ ਸੀ ਸ਼ਿਰਕਾਵਾਗੋ ਦੇ ਵਿੱਚ, ਅਤੇ ਇੱਥੇ ਸਿਰਫ ਪੰਦਰਾਂ ਵੀਹ ਕਹਿ ਲਓ ਕਿ ਸਿਟਿੰਗ ਅਵੇਲੇਬਲ ਸੀ।
ਜੇ ਕੈਫੇ ਦੇ ਵਿੱਚ ਆਏ ਹਾਂ। ਥੋੜ੍ਹੀ ਜਿਹੀ ਸਿਟਿੰਗ ਆ, ਮੇਰੇ ਖਿਆਲ ਨਾਲ ਪੰਦਰਾਂ ਵੀਹ ਜਾਣਿਆਂ ਦੀ, ਵੱਧ ਤੋਂ ਵੱਧ ਪੰਦਰਾਂ ਵੀਹ ਵੀ ਨਹੀਂ,
ਇਹਨਾਂ ਨੂੰ ਕੋਈ ਪੈਸੇ ਧੇਲੇ ਦਾ ਨਹੀਂ ਕਿ ਅਸੀਂ ਵੱਧ ਕਮਾ ਲਈਏ, ਅਸੀਂ ਇੱਦਾਂ ਕਰ ਲਈਏ।
ਅਸੀਂ ਪੰਦਰਾਂ ਵੀਹ ਜਾਣਿਆਂ ਦੀ ਸਿਟਿੰਗ ਆ। ਤੇ ਹੁਣ ਅਸੀਂ ਮਾੜਾ ਮੋਟਾ ਖਾਣਾ ਛਕਣਾ ਹੈ ਤੇ ਖਾ ਕੇ ਵੇਖੀਏ।
ਇਹਨਾਂ ਨੂੰ ਸਿਰਫ ਇਹੀ ਆ ਕਿ ਅਸੀਂ ਆਪਣੇ ਆਪ ਨੂੰ ਸੰਤੁਸ਼ਟ ਕਿਵੇਂ ਰੱਖਣਾ ਅਤੇ ਅਸੀਂ ਜੋ ਜਨਰਲ ਨੀਡਸ ਪ੍ਰੋਵਾਈਡ ਕਰ ਸਕਦੇ ਹਾਂ ਬਿਜ਼ਨਸ ਦੇ ਵਿੱਚ, ਉਹੀ ਪ੍ਰੋਵਾਈਡ ਕੀਤੀ। ਅਤੇ ਇਹਨਾਂ ਦਾ ਖਾਣਾ ਸਾਰਾ ਹੈਂਡਮੇਡ ਸੀ, ਬਹੁਤ ਸਵਾਦ ਸੀ। ਅਸੀਂ ਇੱਥੇ ਸਿਰਫ ਕੌਫੀ ਅਤੇ ਬ੍ਰੈਡ ਖਾਧੀ, ਅਤੇ ਉਹ ਬ੍ਰੈਡ ਦੇ ਨਾਲ ਹੀ ਨਾਲ ਇਸ ਤਰ੍ਹਾਂ ਬ੍ਰੈਡ ਤੁਹਾਨੂੰ ਆ ਇਹਦੇ ਉੱਤੇ ਰੈੱਡ ਬੀਨਸ ਪਾ ਕੇ ਦਿੰਦੀ ਸੀ।
ਬਹੁਤ ਸਵਾਦ।
ਦੂਜੀ ਗੱਲ ਇਹ ਹੋਈ ਕਿ ਮੇਰੇ ਵੇਂਹਦਿਆਂ ਵੇਂਹਦਿਆਂ ਹੀ ਉਹਨੇ ਰੈੱਡ ਬੀਨਸ ਫਰੈਸ਼ ਬਣਾਏ ਸੀ, ਉਹਨੇ ਉਸੇ ਪੋਟ 'ਚ ਪਾ ਤੇ ਅਤੇ ਥੱਲੇ ਆ ਭੱਠੀ ਜਿਹੀ ਆ ਜਿੱਥੇ ਰੈੱਡ ਬੀਨ ਫਰੈਸ਼ ਰਹਿੰਦੇ ਸੀ, ਗਰਮ ਰਹਿੰਦੇ ਸੀ। ਤੁਸੀਂ ਹੁਣ ਜਿੰਨਾ ਮਰਜ਼ੀ ਚਾਹੋ ਤਾਂ ਤੁਸੀਂ ਯੂਜ਼ ਕਰ ਸਕਦੇ ਸੀ ਬਿਨਾਂ ਕਿਸੇ ਲਿਮਿਟ ਤੋਂ।
ਆਹ ਵੇਖੋ ਜੀ, ਬੋਤਲਾਂ ਨੂੰ ਠੰਡੀ ਰੱਖਣ ਦਾ ਕੰਮ ਸੈੱਟ ਕੀਤਾ ਹੈ ਉਹਨਾਂ ਨੇ। ਇੱਦਾਂ ਆਪਣੇ ਵਿਆਹ ਵਾਲੇ ਨਹੀਂ ਪਾਈ ਹੁੰਦੀਆਂ, ਨਾਲ ਸੱਚੇ ਪਾਏ ਹੁੰਦੇ ਬਰਫ਼ ਦੇ। ਇਹ ਦੁਕਾਨਾਂ ਛੋਟੀਆਂ ਛੋਟੀਆਂ। ਹੁਣ ਆਪਾਂ ਚੱਲੇ ਆ ਜੀ ਮਿਓਂਜੀ temple, one of the oldest temple ਆ। ਹੂੰ ਟਿਊਲਿਪਸ ਪਿੱਛੇ ਮੇਰੇ ਟੈਂਪਲ ਆ ਜੀ, ਮਿਓਂਜੀ ਟੈਂਪਲ, ਪਰ ਇਹ ਬੰਦ ਵਾ ਜੀ। ਆਹ ਦੇਖੋ ਐਂਟਰੈਂਸ ਇਹਦੀ। Hello, um, one coffee and one matcha. Yes.
ਆਹ, thank you. ਆਪਾਂ ਹੁਣ ਦੋ ਹਜ਼ਾਰ ਤੇਈ ਤੇ ਚੌਵੀ ਚ ਅਵਾਰਡ ਮਿਲਿਆ ਸੀ ਇਹਨੂੰ ਬੈਸਟ ਪੁਡਿੰਗ ਦਾ ਸ਼ਿਰਕਾਵਾਗੋ ਦੇ ਵਿੱਚੋਂ। ਸੋਚੋ, ਸਾਰੀ ਦੁਨੀਆ ਚੋਂ ਆ ਕੇ ਇੱਥੇ ਅਵਾਰਡ ਮਿਲਿਆ। ਹੁਣ ਅਸੀਂ ਟੇਸਟ ਕਰਨ ਲੱਗੇ ਆ। ਇੱਕ ਲਈ ਆ ਮਾਚਾ ਫਲੇਵਰ ਤੇ ਇੱਕ ਲਿਆ ਕਾਫੀ ਫਲੇਵਰ। ਲੋ ਜੀ, ਆਪਾਂ ਇੱਕ ਪੁਡਿੰਗ ਖਾ ਲਈ। ਇਹ ਖਾਧੀ ਮੈਂ ਮਾਚਾ ਵਾਲੀ ਤੇ ਉਹ ਨਾਲ ਸਾਡੇ ਬੈਠੇ ਸੀ ਤੇ ਉਹ ਮੈਨੂੰ ਕਹਿੰਦੀ ਕਹਿੰਦੀ ਕਿੱਦਾਂ ਸਵਾਦ ਆ? ਮੈਂ ਕਿਹਾ ਮਾਚਾ ਵਾਲੀ ਪੂਰੀ ਸਵਾਦ ਆ। ਉਹ ਖਾਣ ਦੂਸਰੀ ਦਈ ਸੀ ਜੈਲੀ ਪੁਡਿੰਗ ਵਾਲੀ। ਫਿਰ ਉਹ ਮੈਨੂੰ ਕਹਿੰਦੀ ਕਹਿੰਦੀ ਮੈਂ ਜਾਂਦੀ ਜਾਂਦੀ ਮਾਚਾ ਵੀ ਖਾ ਕੇ ਜਾਊਂਗੀ। ਮਛਲੀ ਜਲ ਕੀ ਰਾਣੀ ਹੈ, ਜੀਵਨ ਉਸਕਾ ਪਾਣੀ ਹੈ।
These look like the one in the Sarovar.
ਹਾਂ, ਉਹ ਥੱਲੇ ਚਲ ਗਏ। ਹੂੰ ਉਹ ਅੰਕਲ ਦੀ ਛਤਰੀ ਕਿੱਦਾਂ ਹੋਈ ਪਈ।
ਅੱਗੇ ਜਾ ਕੇ।
ਆਪਾਂ ਆਏ ਆ ਜੀ ਗਾਸ਼ੋ ਹਾਊਸ। ਗਾਸ਼ੋ ਦਾ ਮਤਲਬ ਹੁੰਦਾ ਇਸ ਤਰ੍ਹਾਂ ਦੋਵੇਂ ਹੱਥਾਂ ਨਾਲ ਫਤਿਹ ਬੁਲਾਉਣੀ ਹਨਾ, ਇਹਨਾਂ ਦੇ ਸਟਾਈਲ ਦੇ ਵਿੱਚ ਇਸ ਤਰ੍ਹਾਂ ਛੱਤਾਂ ਜੁੜੀਆਂ ਹੁੰਦੀਆਂ। ਇਹ ਪੁਰਾਣੇ ਘਰ ਵਾ ਜੀ, ਬਹੁਤ ਸਾਲ ਪੁਰਾਣੇ, ਬਹੁਤ ਸਾਲ ਪੁਰਾਣੇ। ਆਹ ਵੇਖੋ, ਇਹ ਉਹ ਪਾਊਡਰ ਇੱਥੇ ਜਿਹੜੀ ਆ ਚੀਜ਼ ਆ, ਸੌਰੀ ਪਾਊਡਰ ਕਹਿਤਾ, material for gun powder was made. ਇਹ ਉਹ ਜਗ੍ਹਾ ਵਾ ਜਿੱਥੇ ਗਨ ਪਾਊਡਰ ਲਈ ਮਟੀਰੀਅਲ ਬਣਾਇਆ ਜਾਂਦਾ ਸੀ। ਆਹ ਉਹਨਾਂ ਨੇ ਅੱਗ ਬਾਲੀ ਹੋਈ ਅੰਦਰ ਘਰ ਦੇ ਵਿੱਚ। ਆਹ ਵੇਖੋ ਜੀ, ਪੁਰਾਣੇ ਘਰ ਇੱਦਾਂ ਨਿੱਘਾ ਰੱਖਦੇ ਸੀ ਘਰਾਂ ਨੂੰ ਜੀ। ਇਹ ਫੂਟੋਨਸ ਕਹਿ ਦਿੰਦੇ ਆ ਜੀ ਇਹਨਾਂ ਨੂੰ, ਜਿਸ ਤਰ੍ਹਾਂ ਤਾਂ ਬਹੁਤ ਨੀਵੀਂ ਆ। ਵਾਹਿਗੁਰੂ, ਆਹ ਇਹਨਾਂ ਦੇ ਮੰਦਿਰ ਆ ਜੀ। ਵਾਹਿਗੁਰੂ। ਆਹ ਵੇਖੋ ਜੀ, ਲੱਕੜ ਦਾ ਕੰਮ ਕਿੱਦਾਂ ਹੋਇਆ ਪਿਆ।
ਥੋੜ੍ਹੀਆਂ ਜਿਹੀਆਂ ਚੀਜ਼ਾਂ ਜੀ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਨਹੀਂ ਕਰ ਪਾਇਆ। ਜਿਹੜੇ ਗੈਸ਼ੋ ਹਾਊਸ ਹੈਗੇ ਨੇ, ਇਹ ਨਾ ਮਲਟੀ ਸਟੋਰੀ ਹਾਊਸ ਆ, ਮਤਲਬ ਕਿ ਜਿਹੜੇ ਪੁਰਾਣੇ ਲੋਕ ਇੱਥੇ ਰਹਿੰਦੇ ਸੀ ਉਹ ਇਹਨਾਂ ਨੂੰ ਛੱਡ ਕੇ ਚਲ ਗਏ ਹੋਏ ਆ ਅਤੇ ਛੱਡ ਕੇ ਕਿ ਮਤਲਬ ਕਿ ਉਹਨਾਂ ਨੇ ਜਾਂ unesco ਨੂੰ ਦੇ ਦਿੱਤੇ ਆਪਣੇ ਵੱਲੋਂ, ਅਤੇ ਹੁਣ ਇਹ ਬਸ ਟੂਰਿਸਟ ਸਾਈਟਸ ਨੇ ਕਿ ਜਿੱਥੇ ਲੋਕ ਵਿਜ਼ਿਟ ਕਰਨ ਆਉਂਦੇ ਆ, ਦੇਖਣ ਆਉਂਦੇ ਆ, ਟੂਰਿਸਟ ਅਟਰੈਕਸ਼ਨ ਕਹਿ ਲਓ। ਅਤੇ ਤੁਸੀਂ ਦੇਖੋਗੇ ਕਿ ਇਹ ਜਿਹੜੀਆਂ ਪੌੜੀਆਂ ਉੱਤੇ ਚੜ੍ਹ ਰਹੇ ਅਸੀਂ, ਇਹ ਫਲੋਰ 'ਤੇ ਇੱਕ ਹੋਰ ਹੈਗੀ ਸੀ ਜਿੱਥੇ ਉਹਨਾਂ ਨੇ ਆਪਣੇ ਜਿਹੜੇ ਸੰਦ ਵਾ ਉਹ ਰੱਖੇ ਹੋਏ ਸੀ, ਜਿਹੜੇ ਯੂਜ਼ ਕਰਦੇ ਸੀ ਫਾਰਮਿੰਗ ਵਾਸਤੇ ਜਾਂ ਹੋਰ ਕਈ ਚੀਜ਼ਾਂ ਵਾਸਤੇ। ਹੁਣ ਤੁਸੀਂ ਧਿਆਨ ਦਿਓਗੇ, ਛੋਟੀ ਜਿਹੀ ਬਾਲਕਣੀ ਹੈ ਇੱਕ ਛੋਟੀ ਜਿਹੀ, ਜਿਹਦੇ ਵਿੱਚੋਂ ਘਰ ਦੇ ਜਿਹੜੀ ਅੱਗ ਬਾਲੀ ਜਾਂਦੀ ਸੀ ਉਹ ਦੇਖਿਆ ਜਾਂਦਾ ਸੀ ਕਿ ਅੱਗ ਬੁਝ ਤਾਂ ਨਹੀਂ ਗਈ, ਅਤੇ ਅੱਗ ਦਾ ਖਿਆਲ ਰੱਖਣ ਵਾਸਤੇ।
ਇਹਨਾਂ ਦੇ ਆ ਪੁਰਾਣੇ ਟੂਲਸ ਆ ਜੀ। ਆ ਮੋਚੀ ਇਹਨਾਂ ਦਾ ਹੁੰਦਾ ਜੀ ਇੱਕ ਡਿਜ਼ਰਟ ਵਾਂਗੂ, ਉਹ ਬਣਾਉਣ ਦੇ ਲਈ ਆ ਟੂਲ।
ਕਰਦਾ।
ਕਰੋ ਗੱਲ। ਦਾਤੀਆਂ, ਕਿੰਨਾ ਸੋਹਣਾ ਐਕਸ ਵਾ, ਸ਼ਸਤਰ ਬਹੁਤ ਤਕੜਾ। ਚੇਂਜਿੰਗ, ਪੁਰਾਣੇ ਟਾਈਮ ਦੇ ਵਿੱਚ ਜਦੋਂ ਰੂਫ ਚੇਂਜ ਕਰਦੇ ਆ, ਆਹ ਵਾਲੇ ਟੂਲ ਆ ਜੀ। ਕਹਿੰਦੇ ਆ ਜਿਹੜੀਆਂ ਥੈਚਡ ਰੂਫਸ ਨੇ, ਇਹ ਵੀਹ ਤੋਂ ਤੀਹ ਸਾਲ ਦੇ ਵਿੱਚ ਚੇਂਜ ਕੀਤੀਆਂ ਜਾਂਦੀਆਂ ਹਰੇਕ।
It keeps going.
ਇੱਕ ਹੋਰ ਫਲੋਰ ਆ ਜੀ ਇਹਦੀ। ਲੋ ਜੀ, ਕਿੰਨਾ ਸੋਹਣਾ। ਇੱਥੋਂ timelapse ਲੈ ਸਕਦਾ ਬੰਦਾ। ਇਹ ਸ਼ਰਾਈਨ ਆ ਜੀ ਇੱਥੋਂ ਦੀ, ਸ਼੍ਰੀ ਕਾਵਾਗੋ ਦੀ। ਤੇ ਆ ਇਹਨਾਂ ਨੇ ਰੱਖੇ ਹੁੰਦੇ ਤਾਂ ਜੋ ਤੁਸੀਂ ਅੰਦਰ ਜਾਣਾ ਵਾ ਹਨਾ, ਹੱਥ ਸਾਫ਼ ਕਰ ਸਕਦੇ ਨੇ। ਹੁਣ ਇਹ ਆ ਕਿ ਹੱਥ ਤੁਹਾਡੇ ਗੰਦੇ ਹੀ ਹਨਾ, ਸਟਿੱਕ ਵੀ ਗੰਦੀ ਹੋ ਸਕਦੀ ਆ। ਸੋ ਇਹਦਾ ਰੂ ਇਹਦਾ ਜਿਹੜਾ ਤਰੀਕਾ ਹੁੰਦਾ ਇਦਾਂ ਵਾ ਕਿ ਤੁਸੀਂ ਐਂ ਕਰ ਲਓ, ਜਿਹੜਾ ਸਾਰਾ ਪਾਣੀ ਆ ਆ ਵੀ ਸਾਫ਼ ਹੋ ਗਿਆ। ਖੂਹ ਦੀ ਤਲਾਸ਼, ਖੂਹ ਕੋਲ ਪਹੁੰਚ ਗਏ। ਕਿੰਨਾ ਕਲੀਅਰ ਆ। ਪੀ ਲਈਏ ਥੋੜਾ ਜਿਹਾ। ਆ ਜੀ, ਇਹ ਹਾਂਚੀਮਨ ਸ਼ਰਾਈਨ ਸੀ ਆਪਣੀ, ਜਿੱਥੇ ਆਪਾਂ ਹੁਣੇ ਹੋ ਕੇ ਆਏ। ਤੇ ਉੱਥੇ ਇੱਕ ਬੀਬੀ ਮਿਲੀ ਸਾਨੂੰ ਫਰਾਂਸ ਤੋਂ, ਟਰੈਵਲਿੰਗ ਦਾ ਐਸਪੈਕਟ ਦੱਸਦਾ ਹਨਾ ਆਪਣੇ ਉਹਦੇ ਉਹਦੇ ਪਰਸਪੈਕਟਿਵ ਤੋਂ। ਤੇ ਉਹ ਕਹਿੰਦੀ ਕਿ ਮੈਂ ਇੱਥੇ ਤਿੰਨ ਮਹੀਨਿਆਂ ਲਈ ਆਈ ਹਾਂ Japan, ਤੇ ਕਹਿੰਦੀ ਮੈਂ ਇੱਕ ਵੈਨ ਰੈਂਟ ਤੇ ਲਈ ਆ ਤੇ ਮੈਂ ਵੈਨ ਉਹੀ ਚਲਾ ਕੇ ਇੱਧਰ ਉੱਧਰ ਘੁੰਮਣ ਦੀ ਆ। ਕਹਿੰਦੀ ਪਹਿਲਾਂ ਪਹਿਲਾਂ ਡਰਾਈਵਿੰਗ ਔਖੀ ਸੀ। ਲੋ ਜੀ, ਇਹਨਾਂ ਦੀਆਂ ਖੜਾਵਾਂ।
ਬਸ ਇਹਨਾਂ ਨੇ ਸਟ੍ਰੈਪ ਪਾਏ, ਆਪਣੇ ਸਟ੍ਰੈਪ ਨਹੀਂ ਆਉਂਦਾ।
Okay, this is not automatic lock. Please make sure lock the door.
ਹੂੰ ਇਕੱਤੀ।